ਗੁਰਦਾਸਪੁਰ ਦੀ ਪਨਿਆੜ ਮਿਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹਨੇਰੀ ਕਾਰਨ ਗੁਰਦਾਸਪੁਰ ਦੀ ਪਨਿਆੜ ਮਿਲ ਵਿੱਚ ਅਚਾਨਕ ਅੱਗ ਲੱਗ ਗਈ ਹੈ। ਅੱਗ ਲੱਗਣ ਦਾ ਕਾਰਨ ਹਜੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋ ਸਕਿਆ, ਲੇਕਿਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ ਤੇ ਤੁਸੀਂ ਵੀ ਵੇਖੋ ਪੂਰੀ ਖਬਰ।
ਗਾਂ ਹੀ ਬੜੀ ਤੇਜ਼ ਆ।
ਪ੍ਰੈਸ਼ਰ ਹੈ ਹੀ ਨਹੀਂ ਉਹ। ਮਸ਼ੀਨ ਖਰਾਬ ਆ ਇਹਨਾਂ ਦੀ ਕਾਕਾ। ਫਾਇਰ ਬ੍ਰਿਗੇਡ ਵਾਲਿਆਂ ਦੀ ਮਸ਼ੀਨ ਹੀ ਖਰਾਬ ਆ।